ਲਓ ਬਈ, ਜਿੱਦਾਂ ਦੇ ਆਪਾਂ ਪਸ਼ੂਆਂ ਦੀਆਂ ਵੀਡੀਓ ਪਾਉਣ ਲੱਗੇ ਆਂ ਤੇ ਕਈ ਵੀਰਾਂ ਦੇ ਕਮੈਂਟ ਆਏ ਸੀ ਕਿ ਬਾਈ ਮੱਝਾਂ ਦੀ ਫੀਡ ਬਾਰੇ ਦੱਸੋ, ਇਹਨਾਂ ਨੂੰ ਕਿਹੜੀ ਫੀਡ ਪਾਉਣੀ ਚਾਹੀਦੀ, ਜਾਂ ਜਦੋਂ ਪਸ਼ੂ ਦੁੱਧੋਂ ਹਟ ਜਾਂਦੇ ਆ, ਅਗਲੇ ਸੂਏ ਦੁੱਧ ਨਹੀਂ ਦਿੰਦੇ, ਉਦੋਂ ਆਪਾਂ ਨੂੰ ਕਿਹੜੀ ਫੀਡ, ਕਿਹੜੀ ਖੁਰਾਕ, ਕਿਹੜਾ ਲਿਕੁਇਡ, ਕਿਹੜਾ ਪਾਊਡਰ ਪਾਉਣਾ ਚਾਹੀਦਾ। ਸੋ ਇਹਦੇ ਵਾਸਤੇ ਆਪਣੇ ਕੋਲੇ ਬਾਈ ਕਿੰਦਾ ਜੀ ਪਹੁੰਚਿਆ ਅੱਜ, ਵੈਟਰਨਰੀ ਦੇ ਸਪੈਸ਼ਲਿਸਟ ਆ। ਬਹੁਤ ਸਾਲ ਹੋ ਗਏ ਬਾਈ ਹੋਰਾਂ ਦਾ ਤਜਰਬਾ ਕਾਫੀ ਲੰਬਾ, ਘੱਟੋ ਘੱਟ 15 ਸਾਲ ਹੋ ਗਏ ਇਸ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ। ਤੇ ਬਾਈ ਕਿੰਦੇ ਤੋਂ ਆਪਾਂ ਪੁੱਛਦੇ ਹਾਂ, ਅੱਜ ਸਾਰੀ ਜਾਣਕਾਰੀ ਲੈਂਦੇ ਆ। ਬਾਈ ਕਿੰਦੇ, ਜਦੋਂ ਆਪਾਂ ਪਸ਼ੂ ਨੂੰ ਦੁੱਧੋਂ ਛੱਡਦੇ ਆ, ਕੋਈ 6ਵੇਂ ਮਹੀਨੇ ਹਟ ਜਾਂਦਾ, ਕੋਈ 7ਵੇਂ ਮਹੀਨੇ ਹਟ ਜਾਂਦਾ, ਉਸ ਤੋਂ ਬਾਅਦ ਯਾਰ ਅਗਲੇ ਸੂਏ ਨਾ ਪਸ਼ੂ ਕਈ ਵਾਰੀ ਵੀ ਬਹੁਤ ਘੱਟ ਦੁੱਧ ਦਿੰਦੇ ਆ, ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੁੰਦਾ ਹਨਾ।
ਹੂੰ ਹੂੰ ਬਈ। ਠੀਕ ਹੈ।
ਵੀ ਉਦੋਂ ਡਾਈਟ ਪਲਾਨ ਆਪਾਂ ਕੀ ਰੱਖਣਾ, ਕੀ ਉਹਨੂੰ ਫੀਡ ਪਾਉਣੀ ਹੈ ਨਾ, ਉਹਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ।
ਪਹਿਲਾਂ ਤਾਂ ਤੁਸੀਂ ਬਈ ਇਹ ਜਿਹੜਾ ਸਵਾਲ ਆ ਤੁਹਾਡਾ ਪੂਰਾ ਸੋਹਣਾ ਵਧੀਆ ਸਵਾਲ ਆ। ਮੱਝਾਂ ਤਾਂ ਦੁੱਧੋਂ ਆਪੇ ਹੀ ਜਾਂਦੀਆਂ ਜ਼ਿਆਦਾਤਰ।
ਠੀਕ ਹੈ।
ਕੋਈ ਹੁੰਦਾ ਘਰ, ਜਿਵੇਂ ਇੱਕ ਘਰ ਮੇਰੇ ਕੋਲੇ ਹੈਗਾ ਨਾਨਕਸਰ, ਉਹਨਾਂ ਦੀਆਂ ਮੱਝਾਂ ਵੀ ਜਿਵੇਂ ਅੱਜ ਚੋਈਆਂ ਤੇ ਸਵੇਰ ਸੂ ਪਈਆਂ ਹਨਾ, ਉਹ ਤਾਂ ਦੁੱਧ ਦਿੰਦੀਆਂ, ਉਹ ਮਤਲਬ ਲੰਮਾ ਟਾਈਮ ਦੁੱਧ ਦਿੰਦੀਆਂ, ਪਰ ਉਹ ਦਿੰਦੀਆਂ 4-4 5-5 ਕਿਲੋ ਹੀ।
ਅੱਛਾ, ਦਿਨਾਂ ਤੱਕ ਵੀ ਦੁੱਧ ਦੇਈ ਜਾਂਦੇ ਆ।
ਹਾਂ, ਉਹ ਦਿੰਦੀਆਂ। ਇਹ ਆਪਣੇ ਕੋਲੇ ਪ੍ਰੂਫ ਵੀ ਆ, ਆਪਾਂ ਨੰਬਰ ਵੀ ਦੇ ਦਾਂਗੇ ਬੰਦੇ ਦਾ ਵੀ ਜੇ ਕਿਸੇ ਨੇ ਪੁੱਛਣਾ, ਨੀਲੇ ਸਰਪੰਚ ਕੇ ਆ ਬਾਈ।
ਠੀਕ ਹੈ ਜੀ।
ਹਨਾ ਬਾਈ
ਕਿਹੜਾ ਪਿੰਡ ਦੱਸਿਆ ਜੀ?
ਨਾਨਕਸਰ, ਕੁਸ਼ਲਦੀਪ ਸਿੰਘ ਢਿੱਲੋਂ ਨੀ ਕਿੱਕੀ।
ਠੀਕ ਹੈ ਜੀ।
ਉਹਦੇ ਨਾਲ ਹੁੰਦਾ ਬਾਈ ਨੀਲਾ ਸਰਪੰਚ, ਉਹਨਾਂ ਦੇ ਮੱਝਾਂ ਇਹ, ਆਪਾਂ ਹੀ ਜਾਂਦੇ ਆ ਉਹਨਾਂ ਦੇ, ਇਹੀ ਕਰਦੇ ਆ। ਕੋਈ ਐ ਨਹੀਂ ਕੋਈ ਵੱਖਰਾ ਟੀਕਾ ਨਹੀਂ ਭਰ ਰਹੇ ਆਪਾਂ, ਨਾਰਮਲ ਟੀਕਿਆਂ ਤੇ ਹੀ ਉਹਨਾਂ ਦੇ ਵੱਲੋਂ ਰਵਾ ਹੀ ਇਹੋ ਜਿਹਾ ਵੀ ਪਸ਼ੂ ਸ਼ਾਮ ਨੂੰ ਪਰ ਦੁੱਧ ਨਹੀਂ, ਦੁੱਧ ਉਹ 4 3 4 3 4 ਕਿਲੋ ਦੁੱਧ, ਕਿਉਂ ਉਹਨਾਂ ਨੇ ਲੰਮਾ ਟਾਈਮ ਦੁੱਧ ਦੇਣਾ।
ਅੱਛਾ, ਪਹਿਲਾਂ ਤੋਂ ਹੀ ਘੱਟ
ਇੱਕ ਪਸ਼ੂ ਦੇਖ 300 ਦਿਨ ਦਾ ਦੁੱਧ ਗਿਣਦੇ ਹੁੰਦੇ ਆਪਾਂ ਸੂਏ ਦਾ ਹਨਾ। 300 ਦਿਨ ਤੁਸੀਂ ਸਮਝ ਲਓ ਵੀ ਕੋਈ ਵੀ ਜਿਹੜਾ ਟੀਕੇ ਦੇ ਉੱਪਰ ਮੈਂਸ਼ਨ ਹੁੰਦਾ, ਉਹ ਪਸ਼ੂ ਦੇ 300 ਦਿਨ ਦਾ ਦੁੱਧ ਹੁੰਦਾ।
ਠੀਕ ਹੈ।
ਗਾਵਾਂ ਦਾ ਵੀ, ਮੱਝਾਂ ਦਾ ਵੀ।
ਠੀਕ ਹੈ।
ਫਿਰ ਉਹ ਤਾਂ ਤੁਹਾਨੂੰ ਪਤਾ ਨਾ ਵੀ 300 ਦਿਨ ਚ ਜਿਵੇਂ ਸ਼ੁਰੂ ਚ ਉਹਨੇ 20 ਦਿੱਤਾ, ਫਿਰ 17 ਕਰ ਗਈ, ਫਿਰ 15 ਕਰ ਗਈ, ਲੰਮਾ ਟਾਈਮ ਉਹਨਾਂ ਨੇ ਇੱਕੋ ਜਿਹਾ ਦੁੱਧ ਦਿੰਦੀਆਂ ਉਹ। ਠੀਕ ਹੈ, ਸ਼ੁਰੂ ਤੋਂ 4 ਕਿਲੋ ਤੋਂ 3 ਕਿਲੋ ਤੇ ਜਾ ਕੇ ਮੰਨ ਕੇ ਚੱਲ ਸੂ ਪੈਂਦੀਆਂ 2.5 3 ਕਿਲੋ, 4 ਜਾਂ 5 ਵੱਧ ਤੋਂ ਵੱਧ ਆ। ਉਹਨਾਂ ਦੇ ਪਸ਼ੂ ਬਹੁਤ ਚੰਗੇ ਆ, ਰਾਜੀ ਬਹੁਤ ਆ, ਪਰ ਦੁੱਧ ਇੰਨਾ ਕੁ ਦਿੰਦੇ ਆ। ਉਹ ਤਾਂ ਦੁੱਧੋਂ ਜਾਂਦੇ ਹੀ ਨਹੀਂ, ਨਾ ਹੀ ਉਹਨਾਂ ਨੇ ਕਦੇ ਪੁੱਛਿਆ ਵੀ ਚੱਲ ਤੁਸੀਂ ਪੁੱਛਿਆ ਨਾ। ਪਰ ਡਰਾਈ ਪਸ਼ੂ ਆਮ ਮੱਝਾਂ ਆਪਣੇ ਨਾਰਮਲ 6ਵੇਂ 7ਵੇਂ ਮਹੀਨੇ ਜਾਂਦੀਆਂ ਦੁੱਧੋਂ।
ਛੇਵੇਂ ਸੱਤਵੇਂ ਜਾਂਦਾ।
ਹਾਂ, 6ਵੇਂ 7ਵੇਂ ਮਹੀਨੇ ਦੁੱਧੋਂ ਜਾ ਵੜਦੀਆਂ। ਉਸ ਤੋਂ ਬਾਅਦ ਤੁਸੀਂ ਪਹਿਲਾਂ ਤਾਂ ਮੇਨ ਬਾਈ, ਸਭ ਤੋਂ ਮੇਨ, ਜੇ ਤਾਂ ਪਸ਼ੂ ਦੁੱਧੋਂ ਜਾਂਦਾ, ਆਪੇ ਜਾਂਦਾ ਤਾਂ ਸਹੀ ਹੈ। ਜੇ ਤੁਸੀਂ ਦੁੱਧੋਂ ਛੱਡਦੇ ਆ ਪਸ਼ੂ ਨੂੰ, ਕਈ ਵਾਰੀ ਮੱਝਾਂ ਵੀ ਨਹੀਂ ਜਾਂਦੀਆਂ। ਸਭ ਤੋਂ ਮੇਨ ਤਾਂ ਤੁਸੀਂ ਪਹਿਲਾਂ ਥਣਾਂ ਦਾ ਵੇਖਣਾ ਵੀ ਕਿਸੇ ਥਣ 'ਚ ਕੋਈ ਦਿੱਕਤ ਤਾਂ ਨਹੀਂ, ਕੋਈ ਭੂਰ ਛਿੱਟਾ ਜਾਂ ਕੋਈ ਛਿੱਡੀ ਜਾਂ ਕੋਈ ਸੋਜ, ਦੁੱਧ ਸੰਘਣਾ ਹੋ ਗਿਆ ਹੋਵੇ। ਐਵੇਂ ਤੁਸੀਂ ਪਸ਼ੂ ਨੂੰ ਛੱਡਣਾ ਨਹੀਂ, ਡਰਾਈ ਨਹੀਂ ਕਰਨਾ ਜਿੰਨਾ ਚਿਰ ਉਹ ਥਣ ਸੈੱਟ ਨਹੀਂ ਹੁੰਦਾ। ਆਪਦੇ ਡਾਕਟਰ ਦੀ ਰਾਏ ਲਓ, ਉਹਨੂੰ ਸਹੀ ਕਰਕੇ, ਠੀਕ ਹੈ, ਉਹਨੂੰ ਮੈਡੀਸਨ ਦੇ ਕੇ ਦੁੱਧੋਂ ਛੱਡੋ।
ਜਾਂ ਵੀ ਥਣਾਂ ਦੇ ਵਿੱਚ
ਇਹ ਨਾ ਹੋਵੇ ਬਈ ਸ਼ੁਰੂ ਚ ਪਸ਼ੂ ਨੂੰ ਮਸਟਾਈਟਸ ਹੋ ਜਾਏ ਜਾਂ ਸੂਣ ਤੋਂ ਪਹਿਲਾਂ ਹੋ ਜੇ। ਠੀਕ ਹੈ, ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ, ਆਪਾਂ ਕਹਿੰਦੇ ਪਸ਼ੂ ਲੇਵਾ ਬਣਾਉਂਦਾ ਤੇ ਕਈ ਵਾਰੀ ਸੋਜ ਹੋ ਕੇ ਹੋ ਜਾਂਦੀ ਮਸਟਾਈਟਸ, ਉਹ ਫਿਰ ਕਵਰ ਨਹੀਂ ਹੁੰਦੀ।
ਨਹੀਂ, ਥਣਾਂ ਦੇ ਵਿੱਚ ਦਵਾਈ ਵੀ ਭਰੀ ਜਾਊਗੀ ਫਿਰ ਉਦੋਂ?
ਥਣਾਂ 'ਚ ਦਵਾਈ ਉਹ ਪਸ਼ੂਆਂ ਦੇ ਭਰੀ ਜਾਂਦੀ ਹੈ ਬਈ, ਵੀ ਜਿਹੜੇ ਪਸ਼ੂ ਮੰਨ ਕੇ ਚੱਲੋ ਜਿਵੇਂ ਗਾਵਾਂ, ਮੱਝਾਂ 'ਚ ਤਾਂ ਤੁਹਾਨੂੰ ਪਤਾ ਕੋਈ ਦਿੱਕਤ ਨਹੀਂ ਆਉਂਦੀ, ਜਿਵੇਂ ਜਿਹੜੀ ਗਾਂ ਦੁੱਧੋਂ ਨਹੀਂ ਜਾ ਰਹੀ, ਤਾਂ ਟਿਊਬਾਂ ਆਉਂਦੀਆਂ ਇੱਕ ਤੇ ਉਹ ਭਰੀਆਂ ਜਾਂਦੀਆਂ ਥਣਾਂ 'ਚ। ਕੋਈ ਨਹੀਂ, ਆਪਾਂ ਦੱਸ ਵੀ ਦੇਵਾਂਗੇ ਬਾਈ ਨੂੰ, ਕਿਉਂ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨੀ।
ਆ ਵੀ ਜਿਹਨੂੰ ਬਾਈ ਦਿੱਕਤ ਹੋਈ ਉਹ ਕਮੈਂਟ ਕਰਿਓ ਜੋ।
ਉਹ ਕਮੈਂਟ ਕਰਿਓ, ਆਪਾਂ ਉਹ ਪਰਸਨਲੀ ਫੋਨ ਕਰ ਲੈ ਤੈਨੂੰ, ਆਪਾਂ ਉਹਨੂੰ ਦੱਸ ਦਿਆਂਗੇ ਵੀ ਕਿਹੜੀਆਂ ਟਿਊਬਾਂ ਆਉਂਦੀਆਂ। ਤੇ ਉਹ ਭਲਾ ਪਸ਼ੂ ਥੱਲੇ 15 ਕਿਲੋ ਦੁੱਧ ਆ, ਤੁਸੀਂ ਉਹ ਚਾਰ ਟਿਊਬਾਂ ਭਰ ਕੇ ਛੱਡ ਦਿਓ, ਪਰ ਉਹ 2 ਮਹੀਨੇ ਦੁੱਧ ਚ ਆਉਣੀਆਂ।
ਤੇ
ਇਹ ਚੀਜ਼ ਦਾ ਧਿਆਨ ਰੱਖਣਾ ਪਊਗਾ ਵੀ ਉਹ 2 ਮਹੀਨੇ ਪਹਿਲਾਂ ਹੀ ਭਰੀਆਂ ਜਾਣਗੀਆਂ। ਜੇ ਤੁਸੀਂ ਡੇਢ ਮਹੀਨਾ ਪਹਿਲਾਂ ਭਰ ਦਿੱਤੀਆਂ ਟਿਊਬਾਂ ਤੇ ਉਹ ਜੇ 15 ਦਿਨ ਬਾਅਦ ਚ ਮੰਨ ਲਓ 15 ਦਿਨ ਉਹ ਵਿੱਚ ਜਾ ਵੜੇ ਦੁੱਧ ਚ, ਉਹ ਦੁੱਧ ਖਰਾਬ ਹੋਣ ਲੱਗ ਜਾਊਗਾ ਡੇਅਰੀ ਵਾਲੇ ਦਾ।
ਠੀਕ।
ਵੀ 2 ਮਹੀਨੇ ਪਸ਼ੂ ਆਪਾਂ ਚੋਣਾ ਨਹੀਂ, ਕਹਿਣ ਦਾ ਮਤਲਬ ਵੀ 2 ਮਹੀਨੇ ਪਹਿਲਾਂ ਡਰਾਈ ਕਰੋ ਤੇ ਉਹ ਟਿਊਬਾਂ ਭਰ ਕੇ ਛੱਡ ਦਿਓ, ਮਸਟਾਈਟਸ ਨਹੀਂ ਹੁੰਦੀ, ਥਣ ਸਹੀ ਰਹਿਣਗੇ, ਪਰ ਪਹਿਲਾਂ ਮਸਟਾਈਟਸ ਨਾ ਹੋਵੇ।
ਤੇ ਖੁਰਾਕ ਦਾ ਕੀ ਕੀ ਧਿਆਨ ਦੇਣਾ ਜੀ?
ਖੁਰਾਕ ਦਾ ਬਈ ਧਿਆਨ ਇਹ ਆ ਵੀ 7ਵੇਂ ਮਹੀਨੇ 'ਚ ਬੱਚਾ ਜਿਹੜਾ ਮੱਝ ਦਾ ਉਹ 4 ਕਿਲੋ ਦਾ ਹੁੰਦਾ, 8ਵੇਂ 'ਚ 8 ਕਿਲੋ ਦਾ, 9ਵੇਂ 'ਚ 16 ਕਿਲੋ ਦਾ ਤੇ 10ਵੇਂ 'ਚ 32 ਕਿਲੋ ਦਾ ਹੋ ਕੇ ਪਸ਼ੂ ਸੂ ਪੈਂਦਾ। 40 ਕਿਲੋ ਦੇ ਬੱਚੇ ਵੀ ਹੁੰਦੇ ਆ, 50 ਦੇ ਵੀ ਹੁੰਦੇ ਆ ਜਿਹੜੇ ਘੱਟੋ ਘੱਟ।
ਘੱਟੋ ਘੱਟ 32 ਕਿਲੋ।
ਮੰਨ ਲਓ ਵਜਨ ਆਪਾਂ ਇਹ ਮੈਟਰ ਕਰਦੇ ਆ ਵੀ 4 ਕਿਲੋ ਦਾ ਐਗਜ਼ਾਮਪਲ ਮੇਰੀ ਇਹ ਹੈ ਵੀ ਬੱਚਾ ਮਗਰਲੇ 4 ਮਹੀਨਿਆਂ 'ਚ ਹੀ ਵੱਧਦਾ, ਦੁੱਗਣਾ ਹੋਈ ਜਾਂਦਾ। ਵੀ ਭਲਾ ਉਹ 10 ਕਿਲੋ ਦਾ ਉਹ 20 ਦਾ ਹੋ ਜੂ, 25 ਦਾ ਹੋ ਜੂ, 30 ਦਾ, ਐ ਮੰਨ ਕੇ ਚਲੋ ਉਹਨੇ ਦੁੱਗਣਾ ਹੋਈ ਜਾਣਾ ਹਰ ਮਹੀਨੇ।
ਹੂੰ ਹੂੰ
ਠੀਕ ਹੈ, ਇਹ ਮੇਨ ਆ, ਇਹ ਮੱਝਾਂ ਦੀ ਗੱਲ ਹੈ। ਐਂ ਹੀ ਗਾਵਾਂ 'ਚ 6ਵੇਂ ਮਹੀਨੇ 'ਚ 4 ਕਿਲੋ ਦਾ ਤੇ 7ਵੇਂ 'ਚ, ਠੀਕ ਹੈ, ਵੱਧ ਜਾਂਦਾ, ਉਵੇਂ 9ਵੇਂ ਤੱਕ 32 ਦਾ ਹੋ ਕੇ ਬਸ ਸੂ ਪੈਂਦਾ।
ਤੇ ਖੁਰਾਕ ਫਿਰ 7ਵੇਂ ਮਹੀਨੇ ਤੋਂ ਸ਼ੁਰੂ ਕਰਨੀ ਆਪਾਂ?
ਖੁਰਾਕ ਚਲੋ ਆਪਾਂ ਓਨਾ ਚਿਰ ਤਾਂ ਦੁੱਧ ਚੋਣਾ ਹੀ ਆ ਪਸ਼ੂ ਨੂੰ, ਨਾਰਮਲ ਖੁਰਾਕ ਫੀਡ ਫੂਡ ਪਾਈ ਜਾਂਦੇ ਆ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਇੱਕ ਤਾਂ ਡਰਾਈ ਫੀਡ ਬਈ ਕੋਈ ਵੀ, ਜੇ ਕੋਈ ਬੰਦਾ ਨਹੀਂ ਪਾ ਸਕਦਾ ਡਰਾਈ ਫੀਡ ਤਾਂ ਤੁਸੀਂ ਕੋਈ ਵੀ ਬਾਈਪਾਸ ਫੈਟ ਵਾਲਾ ਪਾਊਡਰ ਲੈ ਆਓ, ਕੋਈ ਵੀ ਬਾਈਪਾਸ ਫੈਟ ਵਾਲਾ, ਕੋਈ ਵੀ ਆਪਦੇ ਡਾਕਟਰ ਦੀ ਰਾਏ ਨਾਲ।
ਠੀਕ ਹੈ।
ਆਪਾਂ ਕਿਸੇ ਪਾਊਡਰ ਦਾ ਨਾਂ ਨਹੀਂ ਲੈਣਾ, ਠੀਕ ਹੈ, ਆਪਾਂ ਕਿਸੇ ਦੀ ਮਸ਼ਹੂਰੀ ਤਾਂ ਕਰਨੀ ਨਹੀਂ ਨਾ। ਕੋਈ ਵੀ ਬਾਈਪਾਸ ਫੈਟ ਹੋਵੇ ਜਿਹੜੇ ਪਾਊਡਰ 'ਚ, ਉਹ ਲੈ ਆਓ। ਠੀਕ ਹੈ, 1.5-2 ਮਹੀਨੇ ਪਹਿਲਾਂ ਤੁਸੀਂ ਵਾਈਟਮ ਐਚ ਸ਼ੁਰੂ ਕਰੋ।
ਠੀਕ ਹੈ ਜੀ।
ਹਾਂ, ਇੱਕ ਚੀਜ਼ ਦਾ ਨਾਮ ਮੈਂ ਜ਼ਰੂਰ ਲਵਾਂਗਾ, ਟ੍ਰਾਂਜੈਕਸ਼ਨ ਫੀਡ, ਜਿਹਦੇ ਮੈਂ ਰਿਜ਼ਲਟ ਦੇਖੇ ਆ, ਉਹ ਤੁਸੀਂ ਇੱਕ ਮਹੀਨਾ ਪਹਿਲਾਂ ਪਸ਼ੂ ਨੂੰ ਜ਼ਰੂਰ ਪਾਓ। ਠੀਕ ਆ, ਇਹ ਡਰਾਈ ਫੀਡ ਆ। ਤੇ ਹਾਂ, ਤੇਲ ਨਾ ਦਿਆ ਕਰੋ ਬਾਈ, ਆਪਾਂ ਤੇਲ ਨਹੀਂ ਰਿਕਮੈਂਡ ਕਰਦੇ। ਤੇਲ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਚਲੋ ਕਿਸੇ ਦੇ ਬਾਹਲਾ ਹੀ ਕੀੜਾ ਵੀ ਦੇਣਾ ਹੀ ਦੇਣਾ ਤੇਲ, ਤਾਂ ਇੱਕ ਦਿਨ ਛੱਡ ਕੇ ਤੁਸੀਂ ਕੋਈ ਵੱਧ ਤੋਂ ਵੱਧ 100 ਗ੍ਰਾਮ ਤੇਲ ਦਾ ਦੇ ਸਕਦੇ ਆ, ਪਰ ਡੇਲੀ ਤੇਲ ਨਾ ਦਿਓ, ਠੀਕ ਹੈ। ਇਹ ਲਿਵਰ ਤੇ ਫੈਟ ਚੜਾ ਦਿੰਦੀ ਹੈ ਇਹ ਚੀਜ਼। ਬਾਅਦ ਚ ਕਈ ਵਾਰੀ ਆਪਾਂ ਨੂੰ ਲੱਗਦਾ ਯਾਰ ਵੀ ਪਸ਼ੂ ਦੁੱਧ ਤੇ ਨਹੀਂ ਆਇਆ, ਇਹ ਪੱਠੇ ਨਹੀਂ ਖਾਂਦਾ। ਇਹ ਪ੍ਰੋਬਲਮ ਜ਼ਿਆਦਾ ਤੇਲ ਕਰਕੇ ਆਉਂਦੀ ਹੈ।
ਤੇਲ ਜਮਾ ਹੀ ਨਹੀਂ ਦੇਣਾ?
ਤੇਲ ਮੈਂ ਤਾਂ ਨਹੀਂ ਕਹਿੰਦਾ ਗਾ, ਚਲੋ ਹੁਣ ਜਿਹੜੇ ਪੁਰਾਣੇ ਬੰਦੇ ਆ ਜਾਂ ਕਈ ਮੈਨੂੰ ਕਹਿਣਗੇ, ਕਈ ਗਿਆਨ ਵੀ ਦੇਣਗੇ ਹਨਾ, ਉਹਨਾਂ ਨੂੰ ਆਪਾਂ ਨਹੀਂ ਹਰੇਕ ਨੂੰ ਐ ਨਹੀਂ ਕਹਿੰਦੇ, ਪਰ ਮੇਰੀ ਸੋਚ ਆ ਵੀ ਤੁਸੀਂ ਪਸ਼ੂ ਤੁਹਾਨੂੰ ਇੱਕ ਵਾਰੀ ਤੇਲ ਤੇ ਘਿਓ ਨਾਲ ਮੋਟਾ ਜ਼ਰੂਰ ਦਿਸੂਗਾ। ਆਪਣੇ ਵੀ ਜਿਹੜਾ ਬੰਦਾ ਜ਼ਿਆਦਾ ਘਿਓ ਖਾਂਦਾ ਹੈ, ਠੀਕ ਹੈ, ਦਸੌਰੀ ਚਲੋ ਦੇਸੀ ਕੋਈ ਵੀ, ਕੋਲੇਸਟ੍ਰੋਲ ਉਹਦਾ ਵੱਧ ਆਣਾ, ਜ਼ਿਆਦਾ weight, heavy weight ਵੀ ਪਸ਼ੂਆਂ 'ਚ ਮਾੜਾ। ਅਟੈਕ ਹੋਣ ਦੇ ਜਿਹੜੇ ਪਸ਼ੂ ਆਪਾਂ ਕਹਿੰਦੇ ਯਾਰ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ ਹਨਾ।
ਆ ਪਿੱਛੇ ਜਿਹੇ ਮੱਝ ਮਰੀ ਹੈ ਭੱਟੀਏ, ਠੀਕ ਹੈ, ਹੁਣ ਉਹਦਾ ਹੈਵੀ weight ਕਰਕੇ ਹੀ ਉਹ ਮਰੀ ਹੈ, ਕਿਉਂ ਆਪਾਂ ਕਿਹੜਾ ਪਸ਼ੂਆਂ ਨੂੰ ਕੋਈ ਸੈਰ ਕਰਾਉਣੀ ਹੈ। ਠੀਕ ਹੈ, ਤੇਲ ਤੋਂ ਤਾਂ ਪਰਹੇਜ਼ ਹੀ ਕਰੋ, ਬਾਈਪਾਸ ਫੈਟ ਦਿਓ, ਠੀਕ ਹੈ, ਪਾਊਡਰ ਪਾ ਦਿਓ। ਇਹ ਵੈਸੇ ਕੱਲੀ ਬਾਈਪਾਸ ਫੈਟ ਵੀ ਮਿਲ ਜਾਂਦੀ ਹੈ ਫੈਕਟਰੀਆਂ ਫੂਕਟਰੀਆਂ ਚੋਂ, ਜਿਹੜੇ ਬੰਦੇ ਨੂੰ ਨੌਲੇਜ ਆ ਉਹ ਲੈ ਸਕਦਾ।
ਠੀਕ ਹੈ, ਜਾਂ ਬਸ ਡਰਾਈ ਫੀਡ ਕਰ ਲੈ ਕੋਈ
ਤੇ ਮਿਨਰਲ ਮਿਕਸਚਰ ਰੈਗੂਲਰ ਤੁਸੀਂ ਪਾਓ, ਭਲਾ ਪਸ਼ੂ ਗੱਭਣ ਆ ਭਲਾ ਖਾਲੀ ਹੈ, ਉਹ ਤੁਸੀਂ ਪਾਉਣਾ ਹੀ ਹੈ।
2 ਮਹੀਨੇ ਪਹਿਲਾਂ ਵਾਈਟ ਮੈਚ, 2 ਮਹੀਨੇ ਪਹਿਲਾਂ?
ਹਾਂ, ਵਾਈਟ ਮੈਚ ਤੁਸੀਂ 1.5-2 ਮਹੀਨੇ ਪਹਿਲਾਂ ਸ਼ੁਰੂ ਕਰ ਦਿਓ, ਡੇਲੀ ਦਾ 20 ml ਦੇਈ ਚੱਲੋ, 2 ਲੀਟਰ ਪਿਆ ਦਿਓ, ਕਹਿਣ ਦਾ ਮਤਲਬ।
ਅੱਛਾ, 20 ਦੇ ਸਕਦੇ ਆਪਾਂ, ਹੈਂ?
ਹਾਂ।
ਇੱਕ ਟਾਈਮ ਕਿ ਦੋਨੇ ਟਾਈਮ?
ਨਹੀਂ, ਦੋ ਟਾਈਮ।
10 ਟਾਈਮ?
10 10 ਦੇ ਦਿਓ, ਜਿਵੇਂ ਕੋਈ ਹੋਰ ਬਹੁਤ ਆਉਂਦੇ ਆ, ਰਿਚ ਗੋਲਡ ਵਗੈਰਾ ਆਉਂਦਾ, ਬਹੁਤ ਆਉਂਦੇ ਆ। ਤੇ ਵਾਈਟ ਮੈਚ ਤੁਸੀਂ 15-20 ਇੱਕ ਟਾਈਮ ਦੇਈ ਚੱਲੋ, ਪਹਿਲਾਂ ਦੇਈ ਚੱਲੋ, ਮਹੀਨਾ ਕੁ ਪਹਿਲਾਂ ਆ ਕੇ ਵਧਾ ਦਿਓ ਉਹਨੂੰ।
ਠੀਕ ਹੈ, ਠੀਕ।
ਜੇ ਬਾਕੀ ਪਸ਼ੂ ਦੇ ਸਿਰ ਤੇ ਆ, ਦੇਖੋ ਜੇ ਤੁਹਾਡਾ ਪਸ਼ੂ 10 ਕਿਲੋ ਦੁੱਧ ਵਾਲਾ ਹੈ, ਤਾਂ 20 ਤੋਂ 30 ml ਬਹੁਤ ਹੈ, ਹਨਾ? ਤੇ ਵੱਧ ਤੋਂ ਵੱਧ ਐਂਡ 40 ਦੀ ਡੋਜ਼ ਆ ਜੇ ਪਸ਼ੂ 15-15 ਕਿਲੋ ਦੁੱਧ ਵਾਲਾ।
ਅੱਛਾ, ਵਾਈਟ ਐਮਐਚ ਦੀ ਡੋਜ਼ ਹੁੰਦੀ ਹੈ?
ਹਾਂ, ਉੱਪਰ ਲਿਖੀ ਹੁੰਦੀ ਹੈ ਬਾਈ।
ਅੱਛਾ ਅੱਛਾ, ਨਹੀਂ ਮੈਂ ਨਹੀਂ ਖਿਆਲ।
ਹਾਂ, ਉੱਪਰ ਲਿਖੀ ਹੁੰਦੀ ਹੈ। ਤੇ ਰੋਟੀ ਤੇ ਪਾ ਕੇ ਤੁਸੀਂ ਨਾਰਮਲ ਦੇ ਦੇਣਾ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਸ਼ੂ ਨਾਰਮਲ ਹੀ ਖਾ ਜਾਂਦਾ ਹੈ।
ਤੇ ਬਾਈ ਜਿੰਨੇ ਵੀ ਵੀਰ ਵੀਡੀਓ ਵੇਖਦੇ, ਸ਼ੇਅਰ ਇੱਕ ਤਾਂ ਜ਼ਰੂਰ ਕਰ ਦਿਓ, ਤੇ ਇੱਕ ਜਿਹੜੇ ਵੀ ਸਵਾਲ ਹੋਏ ਨਾ, ਜੇ ਕਿਸੇ ਵੀ ਵੀਰ ਦਾ ਦਿਮਾਗ ਦੇ ਵਿੱਚ ਸਵਾਲ ਹੁੰਦਾ, ਉਹ ਤੁਸੀਂ ਕਰ ਦਿਆ ਕਰੋ ਸਵਾਲ ਕਮੈਂਟਾਂ ਦੇ ਵਿੱਚ, ਤੇ ਆਪਾਂ ਹਰ ਰੋਜ਼ ਹੀ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ, ਜਿੰਨੇ ਵੀ ਕੋਈ ਮੈਟਰ ਹੋਏ ਤੁਹਾਡੇ, ਉਹਨਾਂ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਵਾਂਗੇ। ਤੇ ਬਾਈ ਹੋਰਾਂ ਨੇ ਕਈ ਫਾਰਮ ਖੜੇ ਵੀ ਕਰਵਾਏ ਆ ਤੇ ਕਾਫੀ ਚਿਰ ਦੇ ਕੰਮ ਕਰਦੇ ਆ, ਕਈਆਂ 'ਚ ਘਾਟੇ ਹੁੰਦੇ ਵੀ ਵੇਖੇ ਤੇ ਕਈਆਂ 'ਚ ਨਫੇ ਹੁੰਦੇ ਵੀ ਵੇਖੇ ਆ।
ਹਾਂ, ਉਹ ਅਗਲੇ ਦੇ ਸਿਰ ਤੇ ਆ। ਹਾਂ, ਜੇ ਆਪਾਂ ਪਸ਼ੂ ਲਿਆ ਕੇ ਧਿਆਨ ਹੀ ਨਹੀਂ ਦੇਣਾ ਹਨਾ, ਫਿਰ ਤਾਂ ਘਾਟਾ ਹੀ ਆ।
ਤੇ ਪਰ ਤਜਰਬਾ ਬਾਈ ਜੀ ਇਹਨਾਂ ਕੋਲੇ ਬਹੁਤ ਆ। ਤੇ ਚਲੋ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼ ਦੇਣ ਦੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।